ਹਜੇ ਤੱਕ ਵਾਈਫਾਈ ਹੈ ਕਿ ਜਨਾਨੀ ਨੇ ਥੱਪੜ ਮਾਰਿਆ, ਬੰਦਾ ਹਜੇ ਵੀ ਇੱਥੇ ਤੁਰਿਆ ਫਿਰਦਾ।
ਗੱਲ ਬਸ ਇਹ ਬੱਚੇ ਪਿੱਛੇ ਬੋਲੇ ਸੀਗੇ ਜੀ ਵੀ ਬੱਚੇ ਤੁਸੀਂ, ਮੈਂ ਕਿਹਾ ਜੀ ਲੜੋ ਨਾ ਵੀ ਆਪਾਂ ਕੰਮ ਕਰਾ ਦਿੰਦੇ ਆ, ਖੇਡਾਂ ਕਰਾਉਣੀਆਂ ਖੇਡਾਂ ਕਰਾ ਦਿੰਦੇ ਆ। ਇਹ ਕਹਿੰਦੀ ਮੈਂ ਤਾਂ ਲੱਪੜ ਮਾਰੂੰਗੀ, ਲੱਪੜ ਮਾਰਦੀ ਸੀਗੀ ਮੈਂ ਬਸ ਇਸੇ ਗੱਲ ਪਿੱਛੇ ਜੀ।
ਕਾਰਨ
ਤਾਂ ਹੀ ਤਾਂ ਮੈਂ ਕਹਿਣੀ ਆ ਵੀ ਉਹ ਬੰਦੇ ਨੂੰ ਲੈ ਜਾਓ ਤੇ ਟੂਰਨਾਮੈਂਟ ਹੋ ਜਾਏ। ਮੇਰੇ ਬੱਚੇ ਦਾ ਇਵੈਂਟ ਤਾਂ ਗਿਆ, ਖਰਾਬ ਕਰਤਾ ਮੇਰੇ ਬੱਚੇ ਦਾ ਇਵੈਂਟ ਤਾਂ। ਮੈਂ ਥਾਣੇ ਚੱਲੀ ਆ ਹੁਣ ਵੀਰ।
ਵੀਡੀਓ ਦਿਖਾਵਾਂ, ਸਾਰਾ ਕੁਝ ਦੇਵਾਂਗੇ ਤੁਹਾਨੂੰ। ਹਾਂ ਜੀ, ਸਾਰਾ ਕੁਝ ਪ੍ਰੂਫ ਹੈਗਾ ਸਾਡੇ ਕੋਲ। ਇਹਦੇ ਘਰ ਵਾਲੇ ਦੀ ਪੀਤੀ ਸੀਗੀ ਜੀ, ਉਹ ਇਹਨਾਂ ਨੇ ਦਵਾਲਤਾ ਉਹਨੂੰ ਇੱਥੋਂ ਜੀ, ਉਹਨੂੰ ਸੱਦੋ ਪਹਿਲਾਂ। ਉਹਨਾਂ ਨੇ ਲੜਾਈ ਕਰਾਈ ਹੈ ਜੀ ਥੱਲੇ ਨੂੰ।
ਮੈਂ ਥਾਣੇ ਚੱਲੀ ਆ ਤੇ ਇਸ ਬੰਦੇ ਤੇ ਕਾਰਵਾਈ ਕੋਈ ਨਹੀਂ ਹੋਈ, ਉਹ ਲਈ ਬੈਠੇ ਨੇ ਗਰਾਊਂਡ 'ਚ। ਮੇਰੇ ਬੱਚਿਆਂ ਦੇ ਇਵੈਂਟ ਵੀ ਖਰਾਬ ਕਰਤੇ ਇਸ ਬੰਦੇ ਨੇ, ਪਰ ਹਜੇ ਤੱਕ ਕੋਈ ਕਾਰਵਾਈ ਨਹੀਂ ਹੋ ਰਹੀ, ਉਹ ਲਈ ਬੈਠੇ ਨੇ ਉਹਨੂੰ।
ਹੰਗਾਮੇ ਦੀਆਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ Bathinda ਦੇ ਖੇਡ ਸਟੇਡੀਅਮ ਤੋਂ, ਜਿੱਥੇ Punjab ਸਰਕਾਰ ਵੱਲੋਂ ਖੇਡਾਂ ਵਤਨ ਪੰਜਾਬ ਦੀਆਂ ਕਰਵਾਈਆਂ ਜਾ ਰਹੀਆਂ ਨੇ। ਇਸ ਦੌਰਾਨ ਮਨਪ੍ਰੀਤ ਕੌਰ ਨਾਂ ਦੀ ਉਕਤ ਮਹਿਲਾ ਨੇ ਇੱਕ ਪੁਰਸ਼ ਅਧਿਆਪਕ ਤੇ ਉਸਦੇ ਥੱਪੜ ਮਾਰਨ ਅਤੇ ਗਾਲੀ ਗਲੋਚ ਕਰਨ ਦੇ ਇਲਜ਼ਾਮ ਲਗਾਏ ਨੇ।
ਉੱਥੇ ਲੈ ਕੇ ਚੱਲੋ ਵੀਰ ਜੀ। ਹਜੇ ਤੱਕ ਵਾਈਫਾਈ ਹੈ ਕਿ ਜਨਾਨੀ ਨੇ ਥੱਪੜ ਮਾਰਿਆ, ਬੰਦਾ ਹਜੇ ਵੀ ਇੱਥੇ ਤੁਰਿਆ ਫਿਰਦਾ। ਉਹਨੇ ਕਿਹੜੀ ਟੂਰਨਾਮੈਂਟ ਕਰਾਉਣੀ ਹੈ? ਤਾਂ ਹੀ ਤਾਂ ਮੈਂ ਕਹਿਣੀ ਆ ਵੀ ਉਹ ਬੰਦੇ ਨੂੰ ਲੈ ਜਾਓ ਤੇ ਟੂਰਨਾਮੈਂਟ ਹੋ ਜਾਏ। ਮੇਰੇ ਬੱਚੇ ਦਾ ਇਵੈਂਟ ਤਾਂ ਗਿਆ, ਖਰਾਬ ਕਰਤਾ ਮੇਰੇ ਬੱਚੇ ਦਾ ਇਵੈਂਟ ਤਾਂ। ਮੈਂ ਥਾਣੇ ਚੱਲੀ ਆ ਹੁਣ ਵੀਰ, ਮੈਂ ਥਾਣੇ ਚੱਲੀ ਆ ਤੇ ਇਸ ਬੰਦੇ ਤੇ ਕਾਰਵਾਈ ਕੋਈ ਨਹੀਂ ਹੋਈ, ਉਹ ਲਈ ਬੈਠੇ ਨੇ ਗਰਾਊਂਡ 'ਚ। ਮੇਰੇ ਬੱਚਿਆਂ ਦੇ ਇਵੈਂਟ ਵੀ ਖਰਾਬ ਕਰਤੇ ਇਸ ਬੰਦੇ ਨੇ, ਪਰ ਹਜੇ ਤੱਕ ਕੋਈ ਕਾਰਵਾਈ ਨਹੀਂ ਹੋ ਰਹੀ, ਉਹ ਲਈ ਬੈਠੇ ਨੇ ਉਹਨੂੰ।
ਜਦਕਿ ਦੂਜੇ ਪਾਸੇ ਇਲਜ਼ਾਮਾਂ 'ਚ ਘਿਰੇ ਅਧਿਆਪਕ ਮਨਦੀਪ ਸਿੰਘ ਦਾ ਕਹਿਣਾ ਹੈ ਕਿ ਉਕਤ ਮਹਿਲਾ ਅਤੇ ਉਸਦੇ ਪਤੀ ਦੇ ਵੱਲੋਂ ਸਟੇਡੀਅਮ ਦੇ ਵਿੱਚ ਹੰਗਾਮਾ ਕੀਤਾ ਜਾ ਰਿਹਾ ਸੀ, ਜਿਸ ਤੇ ਰੋਕਣ ਤੇ ਪਹਿਲਾਂ ਉਹਨਾਂ ਬਹਿਸਬਾਜ਼ੀ ਕੀਤੀ ਤੇ ਫਿਰ ਉਹਨਾਂ ਥੱਪੜ ਮਾਰਨ ਦੀਆਂ ਧਮਕੀਆਂ ਦੇ ਦਿੱਤੀਆਂ।
ਗੱਲ ਬਸ ਇਹ ਬੱਚੇ ਪਿੱਛੇ ਬੋਲੇ ਸੀਗੇ ਜੀ ਵੀ ਬੱਚੇ ਤੁਸੀਂ, ਮੈਂ ਕਿਹਾ ਜੀ ਲੜੋ ਨਾ ਵੀ ਆਪਾਂ ਕੰਮ ਕਰਾ ਦਿੰਦੇ ਆ, ਖੇਡਾਂ ਕਰਾਉਣੀਆਂ ਖੇਡਾਂ ਕਰਾ ਦਿੰਦੇ ਆ। ਇਹ ਕਹਿੰਦੀ ਮੈਂ ਤਾਂ ਲੱਪੜ ਮਾਰੂੰਗੀ, ਲੱਪੜ ਮਾਰਦੀ ਸੀਗੀ ਮੈਂ ਬਸ ਇਸੇ ਗੱਲ ਪਿੱਛੇ ਜੀ।
ਕਾਰਨ
ਲੱਪੜ ਕਿਹਦੇ ਮਾਰੀ?
ਮੇਰੇ ਮਾਰਦੀ ਸੀਗੀ ਜੀ, ਮੈਂ ਡਿਫੈਂਸ ਕੀਤਾ ਜੀ।
ਪਰ ਉਹ ਤਾਂ ਉਹ ਦੋਨਾਂ ਵੱਲੋਂ ਇਲਜ਼ਾਮ ਲਾਇਆ ਗਿਆ ਵੀ ਮੇਰੇ ਲੱਪੜ ਮਾਰੇ ਗਏ ਆ।
ਵੀਡੀਓ ਦਿਖਾਵਾਂ, ਸਾਰਾ ਕੁਝ ਦੇਵਾਂਗੇ ਤੁਹਾਨੂੰ। ਹਾਂ ਜੀ, ਸਾਰਾ ਕੁਝ ਪ੍ਰੂਫ ਹੈਗਾ ਸਾਡੇ ਕੋਲ। ਇਹਦੇ ਘਰ ਵਾਲੇ ਦੀ ਪੀਤੀ ਸੀਗੀ ਜੀ, ਉਹ ਇਹਨਾਂ ਨੇ ਦਵਾਲਤਾ ਉਹਨੂੰ ਇੱਥੋਂ ਜੀ, ਉਹਨੂੰ ਸੱਦੋ ਪਹਿਲਾਂ।
ਬੱਚੇ ਜਿਹੜੇ ਪਾਰਟਿਸਪੇਟ ਕਰਨਾ ਉਹ ਗਵਾਹ ਹੈਗੇ ਜੀ।
ਉਹਨੂੰ ਪੇਸ਼ ਕਰੋ ਜੀ
ਹਾਂ, ਉਹਨੇ ਪੀਤੀ ਹੈ ਜੀ, ਮੰਨ ਕੇ ਵੀ ਗਿਆ ਪੀਤੀ ਹੈ ਜੀ ਇਹਦੇ ਘਰ ਵਾਲੇ ਨੇ ਜੀ।
ਨਹੀਂ ਕੋਈ ਪ੍ਰੋਬਲਮ ਦੇ ਰਹੇ ਸੀ ਕੰਮ?
ਉਹੀ ਉਹਨਾਂ ਨੇ ਲੜਾਈ ਕਰਾਈ ਹੈ ਜੀ ਥੱਲੇ ਨੇ।
ਉਹ ਲੱਪੜ ਮਾਰਦਾ ਸੀਗਾ ਜੀ ਸਭ।
ਉਹ ਲੱਪੜ ਮਾਰਦਾ ਸੀ ਪਹਿਲਾਂ ਜੀ।
ਪੁਲਿਸ ਆ ਗਈ ਸੀ ਹੁਣ?
ਉਹ ਤਾਂ ਹੁਣ ਵੀ ਆ ਜਾਣਗੇ, ਸ਼ਰਾਬ ਕਿਹੜਾ ਲਈ ਹੋਈ ਆ।
ਪੁਲਿਸ ਆ ਗਈ?
ਉਹ ਹਾਂਜੀ, ਉਦੋਂ ਆ ਗਏ ਸੀ ਬਾਈ, ਉਹ ਚਲੇ ਗਏ ਉਸ ਤੋਂ ਬਾਅਦ ਹੋਈ।
ਪੁਲਿਸ ਆ ਗਈ ਸੀ ਇੱਥੇ?
ਤੁਸੀਂ ਸਪੋਰਟਸ ਅਫਸਰ Bathinda ਨੂੰ ਧਿਆਨ ਚ ਲਿਆਂਦਾ ਇਹ ਕੇਸ?
ਨਹੀਂ, ਉਹ ਆਉਂਦੇ ਸਰ ਜੀ।
ਉੱਥੇ ਹੀ ਮਹਿਲਾ ਮਨਪ੍ਰੀਤ ਕੌਰ ਨੇ Bathinda ਦੇ ਸਿਵਲ ਲਾਈਨ ਥਾਣੇ ਵਿੱਚ ਜਾ ਕੇ ਆਪਣੀ ਰਿਪੋਰਟ ਲਿਖਵਾਈ ਹੈ ਤੇ ਉਕਤ ਡੀਪੀ ਅਧਿਆਪਕ ਦੇ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ ਹੈ।
ਵੀਰ ਜੀ, ਗਰਾਊਂਡ ਦੇ ਵਿੱਚ ਮੇਰੇ ਬੱਚਿਆਂ ਦੀ ਕੱਲ੍ਹ ਵੀ ਐਥਲੀਟ ਸੀਗੀ ਅਤੇ ਅੱਜ ਵੀ ਸੀਗੀ। ਮੈਂ ਗਰਾਊਂਡ ਦੇ ਵਿੱਚ ਆਈ ਸੀਗੀ। ਮੈਂ ਵੈਸੇ ਵੀ ਰੋਜ਼ ਹੀ ਬੱਚਿਆਂ ਨੂੰ ਗਰਾਊਂਡ ਦੇ ਵਿੱਚ ਲੈ ਕੇ ਆਉਂਦੀ ਹੁੰਦੀ ਹਾਂ। ਅਤੇ ਅੱਜ ਕੀ ਹੋਇਆ ਕਿ ਉਹ ਜਿਹੜਾ ਮਨਦੀਪ ਸਿੰਘ ਸੀ ਮਾਸਟਰ, ਉਹ ਪਹਿਲਾਂ ਦੀ ਬਹਿਸਬਾੜੀ ਲੱਗਿਆ ਪਿਆ ਸੀ ਕਰਨ। ਚਲੋ ਸਾਰੀ ਦੇਖੀ ਜਾਂਦੇ ਸੀਗੇ, ਆਪਾਂ ਕੁਝ ਨਹੀਂ ਬੋਲੇ ਹੈਗੇ। ਉਸ ਤੋਂ ਬਾਅਦ ਬੱਚਿਆਂ ਦੀ ਐਥਲੀਟ ਸ਼ੁਰੂ ਹੋ ਗਈ। ਉਹਨੇ ਰੋਕਣ ਦੀ ਕੋਸ਼ਿਸ਼ ਕੀਤੀ। ਮੈਂ ਕਿਹਾ ਵੀਰ ਜੀ ਪਲੀਜ਼ ਰਿਕੁਐਸਟ ਹੈ ਕਿ ਬੱਚਿਆਂ ਦੀ ਐਥਲੀਟ ਹੋ ਜਾਣ ਦਿਓ, ਜੇ ਕੋਈ ਗੱਲ ਹੈਗੀ ਆ ਤਾਂ ਬਾਅਦ ਚੋਂ ਕਰ ਲਿਓ। ਤੇ ਉਹ ਬੰਦਾ ਬੜੀ ਬਦਤਮੀਜ਼ੀ ਤੇ ਉਤਰਿਆ ਆ। ਉਹ ਉਤਰ ਕੇ ਮੈਂ ਉਹਨੂੰ ਦੋ ਤਿੰਨ ਵਾਰ ਰਿਕੁਐਸਟ ਕੀਤੀ, ਉਹਨੇ ਨਹੀਂ ਸੁਣੀ। ਕਹਿੰਦਾ ਤੁਸੀਂ ਕੌਣ ਹੁੰਦੇ ਹੋ ਮੈਨੂੰ ਇਹ ਗੱਲ ਕਹਿਣ ਵਾਲੇ? ਮੈਂ ਕਿਹਾ ਮੈਂ ਇੱਕ ਅਦਰ ਮਦਰ ਆ ਇੱਕ, ਮੈਂ ਤੇ ਬੱਚੇ ਲੈ ਕੇ ਆਈ ਹਾਂ ਗਰਾਊਂਡ ਦੇ ਵਿੱਚ, ਮੈਂ ਮਦਰ ਆ, ਮੈਂ ਕਹਿਣ ਦੀ ਹੱਕ ਆ, ਮੇਰਾ ਹੱਕ ਹੈ ਕਹਿਣ ਦਾ, ਮੇਰੇ ਬੱਚੇ ਹੈ, ਉਹ ਡਿਸਟਰਬ ਹੋ ਰਹੇ ਹੈ, ਇਕੱਲੇ ਮੇਰੇ ਨਹੀਂ ਸਾਰੇ ਹੋ ਰਹੇ ਹੈ। ਕਹਿੰਦਾ ਹੁੰਦੇ ਹੋਣਗੇ ਡਿਸਟਰਬ ਤੇਰੇ ਬੱਚੇ, ਮੈਂ ਤੇਰੇ ਬੱਚਿਆਂ ਤੋਂ ਕੀ ਲੈਣਾ? ਕਹਿੰਦਾ ਬੜਾ ਬਦਤਮੀਜ਼ੀ ਤੇ ਉਤਰਿਆ, ਬੜਾ ਬਦਤਮੀਜ਼ੀ ਤੇ ਉਤਰਿਆ ਉਹ। ਫਿਰ ਉਹਨੇ ਮੈਨੂੰ ਪੁਸ਼ ਕੀਤਾ ਜ਼ੋਰ ਦੀ, ਉਹਨੇ ਪੁਸ਼ ਕੀਤਾ। ਮੈਂ ਕਿਹਾ ਤੂੰ ਮੈਨੂੰ ਹੱਥ ਕਿਵੇਂ ਲਾਇਆ? ਬੋਲ ਬਾਣੀ ਹੋਈ। ਮੈਂ ਕਿਹਾ ਤੂੰ ਹੱਥ ਕਿਵੇਂ? ਕਹਿੰਦਾ ਮੈਂ ਲਾਊਂਗਾ। ਮੈਂ ਕਿਹਾ ਤੂੰ ਲਾ ਕੇ ਦਿਖਾ। ਉਹਨੇ ਮੇਰੇ ਥੱਪੜ ਮਾਰੇ। ਉਸ ਤੋਂ ਬਾਅਦ ਮੈਂ ਥੋੜ੍ਹਾ ਜਿਹਾ ਬੋਲੀ, ਬੋਲ ਕੇ ਮੈਂ ਉਹਨੂੰ ਕਿਹਾ, ਫਿਰ ਉੱਥੇ ਮਤਲਬ ਕਿ ਜੋ ਸੀ ਨੇੜੇ ਲੇਡੀਜ਼ ਸੀ, ਉਹ ਕਹਿੰਦੇ 100 ਨੰਬਰ 'ਤੇ ਕਾਲ ਕਰੋ ਤੁਸੀਂ, ਇਹਨੇ ਤੁਹਾਡੇ ਹੱਥ ਚੁੱਕਿਆ ਤੁਹਾਡੇ 'ਤੇ। ਮੈਂ 100 ਨੰਬਰ 'ਤੇ ਕਾਲ ਕਰਤੀ। ਉਸ ਤੋਂ ਬਾਅਦ ਪੁਲਿਸ ਆ ਗਈ ਉੱਥੇ, ਜੋ ਕਾਰਵਾਈ ਹੋਈ ਉੱਥੇ ਸਾਰਿਆਂ ਨੂੰ ਪਤਾ ਹੀ ਹੈ। ਫਿਰ ਤੋਂ ਬਾਅਦ
ਇਹ ਸਾਰਾ ਮਾਮਲਾ ਤੁਹਾਡੇ ਨਾਲ ਹੋਇਆ?
ਇਹ ਸਾਰਾ ਮੇਰੇ ਨਾਲ ਹੋਇਆ।
ਤੁਹਾਡੇ ਬੱਚੇ ਆਏ ਹੋਏ ਸੀਗੇ?
ਮੇਰੇ ਬੱਚੇ ਸੀ ਗਰਾਊਂਡ ਦੇ ਵਿੱਚ। ਕੱਲ੍ਹ ਮੇਰੀ ਬੇਟੀ ਦਾ ਐਥਲੀਟ ਸੀਗੀ, ਉਹ ਫਸਟ ਆਈ ਹੈ। ਅੱਜ ਮੇਰੇ ਦੋਨੇ ਬੱਚਿਆਂ ਦੀ ਸੀ ਜੋ ਨਹੀਂ ਹੋ ਪਾਈ। ਇਕੱਲੀ ਮੇਰੇ ਬੱਚਿਆਂ ਦੀ ਨਹੀਂ, ਸਭ ਦੇ ਬੱਚਿਆਂ ਦੀ ਰੁਕ ਗਈ।
ਕਿਹੜੀਆਂ ਗੇਮਾਂ ਚੱਲ ਰਹੀਆਂ ਨੇ?
ਇਹ ਆਪਣੇ ਵਤਨ ਪੰਜਾਬ ਦੀਆਂ ਹੈਗੀਆਂ ਗੇਮਾਂ। ਉਹਦੇ ਵਿੱਚ ਮੈਂ ਲੋਕਲ Bathinda, ਟੀਚਰ ਕਲੋਨੀ ਮੇਰਾ ਹਾਊਸ ਹੈਗਾ।
ਤੁਸੀਂ ਕਿਹੜੀ ਜਗ੍ਹਾ ਤੋਂ?
ਤੇ ਬੜੀ ਬਾਤ
ਤੇ ਉਹ ਜਿਹੜੀ ਟੀਚਰ ਨਾਲ ਹੋਈ ਹੈ ਤੁਹਾਡੀ ਪ੍ਰੋਬਲਮ, ਉਹ ਕਾਹਦਾ ਟੀਚਰ ਆ ਤੇ ਕਿੱਥੋਂ ਦਾ?
ਉਹ ਮੈਨੂੰ ਹਜੇ ਜ਼ਿਆਦਾ ਨਹੀਂ ਪਤਾ ਵੀ ਉਹ ਕਿੱਥੋਂ ਦਾ, ਤੇ ਪੁਲਿਸ ਨੇ ਸਾਰੀ ਇਨਕੁਆਇਰੀ ਕੀਤੀ ਹੈ, ਟਾਈਮ ਤੇ ਪੁਲਿਸ ਪਹੁੰਚ ਗਈ ਸੀ, ਸਾਰਾ ਕੁਝ ਉਹਨਾਂ ਨੂੰ ਪਤਾ ਹੈ, ਪਰ ਹਜੇ ਤੱਕ ਕੋਈ ਕਾਰਵਾਈ ਨਹੀਂ ਕੀਤੀ।
ਪਰ ਟੀਚਰ ਕਹਿ ਰਹੇ ਨੇ ਕਿ ਤੁਸੀਂ ਵੀ ਉਹਨਾਂ ਦੇ ਮਾਰੇ।
ਨਹੀਂ, ਬਿਲਕੁਲ ਬਿਲਕੁਲ ਝੂਠਾ ਬਲੇਮ ਹੈ ਇਹ ਚੀਜ਼ ਦਾ। ਸਿਰਫ ਬਹਿਸਬਾਜ਼ੀ ਜ਼ਰੂਰ ਹੋਈ ਹੈ, ਪਰ ਮੈਂ ਇੰਨੀ ਵੀ ਬਦਤਮੀਜ਼ੀ ਨਹੀਂ ਕੀਤੀ ਕਿ ਮੈਂ ਭੁੱਲ ਜਾਂ ਕਿ ਮੈਂ ਕਿਹਦੇ ਨਾਲ ਗੱਲ ਕਰ ਰਹੀ ਹਾਂ। ਮੈਂ ਵੀਰ ਜੀ ਵੀਰ ਜੀ ਕਹਿ ਕੇ ਉਸ ਬੰਦੇ ਨਾਲ ਗੱਲ ਕਰ ਰਹੀ ਹਾਂ, ਪਰ ਬਦਤਮੀਜ਼ੀ ਤੇ ਉਹ ਉਤਰਿਆ ਸੀਗਾ।
ਜਿਸ ਤਰ੍ਹਾਂ ਐਜ ਏ ਤੁਸੀਂ ਲੇਡੀ ਟੀਚਰ ਹੋ, ਤੁਹਾਨੂੰ ਲੱਗ ਰਿਹਾ ਵੀ ਫਿਰ ਤਾਂ ਇਹਦਾ ਮਤਲਬ ਲੇਡੀ ਸੇਫ ਹੀ ਨਹੀਂ ਕਿਸੇ ਜਗ੍ਹਾ ਤੇ ਵੀ?
ਬਿਲਕੁਲ ਵੀ ਨਹੀਂ, ਕਿਤੇ ਵੀ ਸੇਫ ਨਹੀਂ ਹੈਗੀਆਂ। ਜਦੋਂ ਟੀਚਰ ਇਹੋ ਜਿਹੀਆਂ ਬਦਤਮੀਜ਼ੀਆਂ ਤੇ ਉਤਰ ਰਹੇ ਨੇ ਤਾਂ ਫਿਰ ਲੇਡੀ ਦੱਸੋ ਬੱਚੇ ਵੀ ਸੇਫ ਹੈ ਨਹੀਂ, ਧੀਆਂ ਵੀ ਸੇਫ ਹੈ ਨਹੀਂ, ਬਿਲਕੁਲ ਵੀ ਨਹੀਂ ਸੇਫ।
ਕੀ ਕਾਰਨ ਲੱਗਦੇ ਨੇ ਤੁਹਾਨੂੰ, ਕਿਉਂ ਇਹੋ ਜਿਹਾ ਕੁਛ ਹੋ ਰਿਹਾ?
ਮੈਨੂੰ ਇਸ ਚੀਜ਼ ਦਾ ਨਹੀਂ ਪਤਾ, ਕਿਉਂਕਿ ਜੋ ਮੇਰੇ ਨਾਲ ਦੁਪਹਿਰੇ ਹੋਇਆ, ਮੈਂ ਇੰਨੀ ਕੁ ਸ਼ਾਰਟ ਆ ਕਿ ਮੈਨੂੰ ਖੁਦ ਨੂੰ ਨਹੀਂ ਪਤਾ ਲੱਗ ਰਿਹਾ ਵੀ ਕੀ ਹੋ ਗਿਆ। ਪਰ ਜੋ ਵੀ ਹੋਇਆ ਗਲਤ ਹੋਇਆ, ਇੱਦਾਂ ਨਹੀਂ ਹੋਣਾ ਚਾਹੀਦਾ। ਇਕੱਲੀ ਮੇਰੇ ਨਾਲ ਨਹੀਂ, ਕਿਸੇ ਨਾਲ ਵੀ ਨਹੀਂ ਹੋਣਾ ਚਾਹੀਦਾ। ਗਰਾਊਂਡ ਦੇ ਵਿੱਚ ਜਿਹੜੇ ਮਾਪੇ ਨਾਲ ਨਹੀਂ ਆਉਂਦੇ, ਉਹ ਸੇਫ ਨਹੀਂ ਹੈਗੇ ਬੱਚੇ। ਇੱਦਾਂ ਦੇ ਟੀਚਰ ਅਗਰ ਉੱਥੇ ਹੈਗੇ ਆ ਤਾਂ ਮੈਨੂੰ ਨਹੀਂ ਲੱਗਦਾ, ਮੇਰੀ ਸੋਚ ਕਹਿੰਦੀ ਆ ਕਿ ਉਹ ਬੱਚੇ ਸੇਫ ਨਹੀਂ ਹੈਗੇ। ਉਹਨਾਂ ਦੀ ਸੇਫਟੀ ਵਾਸਤੇ ਸਰਕਾਰ ਨੂੰ ਕੁਛ ਨਾ ਕੁਛ ਕਰਨਾ ਚਾਹੀਦਾ। ਜੋ ਬੰਦੇ ਦੁਪਹਿਰ ਦੇ 10 ਤੋਂ ਲੈ ਕੇ 11 ਦੇ ਵਿੱਚ ਜੋ ਵੀ ਹੋਇਆ, ਹਜੇ ਤੱਕ ਉਸ ਚੀਜ਼ ਦਾ ਕੋਈ ਵੀ, ਸਾਰੇ ਟੀਚਰ ਸੀ, ਸਭ ਨੇ ਦੇਖਿਆ।
ਤਾਂ ਉਸ ਟਾਈਮ ਮੌਕੇ ਦੇ ਉੱਪਰ ਟੀਚਰ ਹੈ ਨਹੀਂ ਸੀ? ਫਿਰ ਉਹਨਾਂ ਨੇ ਕਿਉਂ ਨਹੀਂ ਹਟਾਇਆ?
ਉਹ ਮੈਨੂੰ ਨਹੀਂ ਪਤਾ ਵੀ ਕਿਉਂ ਨਹੀਂ ਹਟਾਇਆ। ਹਟਾਇਆ ਬਹੁਤ ਸੀ ਵਿੱਚ, ਬਹੁਤ ਨੇ ਕਿਹਾ ਵੀ ਤੂੰ ਗਲਤ ਕੀਤਾ, ਕਿ ਉਹ ਬੰਦਾ ਮਤਲਬ ਕਿ ਪਤਾ ਨਹੀਂ ਕਿ ਉਹਨੂੰ ਹੋਇਆ ਸੀ ਕਿ ਉਹ ਬੰਦਾ ਬੋਲ ਹੀ ਇੰਨਾ ਰਿਹਾ ਸੀਗਾ, ਕਹਿੰਦਾ ਮੈਂ ਡਰਦਾ ਹੀ ਨਹੀਂ ਕਿਸੇ ਤੋਂ। ਜੋ ਵੀ ਹੋਇਆ ਵੀ ਗਰਾਊਂਡ ਦੇ ਵਿੱਚ ਬਹੁਤ ਗਲਤ ਹੋਇਆ, ਪਰ ਸਰਕਾਰਾਂ ਪਤਾ ਨਹੀਂ ਕਿੱਦਾਂ ਦੀਆਂ ਨੇ, ਕੋਈ ਐਕਸ਼ਨ ਹੀ ਨਹੀਂ ਲੈ ਰਹੀਆਂ।
ਕੋਈ ਹੁਣ ਤੁਸੀਂ ਕੀ ਹੁਣ ਤੁਸੀਂ ਕੀ
11 ਵਜੇ ਦੀ ਗੱਲ ਹੋਈ ਹੋਈ ਹੈ, 10 ਤੋਂ ਲੈ ਕੇ 11 ਦੇ ਵਿੱਚ ਗੱਲ ਹੋਈ ਹੈ, ਪਰ ਹਜੇ ਤੱਕ ਉਹ ਬੰਦਾ ਹੀ ਨਹੀਂ ਪਤਾ ਕਿੱਥੇ ਆ।
ਮੈਂ ਹੁਣ ਮੈਨੂੰ ਹੁਣ ਥਾਣੇ ਦੇ ਵਿੱਚ ਮੈਨੂੰ ਫੋਨ ਆਇਆ ਕਿ ਆਪਦਾ ਬਿਆਨ ਲਿਖਾ ਕੇ ਜਾਓ।
ਹੁਣ ਤੁਸੀਂ
ਮੈਨੂੰ ਫੋਨ ਆਉਂਦੇ ਨੇ ਕਿ ਮਾਫੀ ਮੰਗਾ ਦਿੰਦੇ ਆ। ਕਾਹਦੀ? ਇੱਕ ਲੇਡੀ ਦੇ ਥੱਪੜ ਮਾਰ ਕੇ ਬੰਦਾ ਮਾਫੀ ਮੰਗ ਰਿਹਾ, ਕ੍ਰਾਈਮ ਵੱਧ ਰਿਹਾ ਹੈ। ਨਹੀਂ ਹੋਣਾ ਚਾਹੀਦਾ ਇਦਾਂ ਦਾ। ਕੱਲ ਨੂੰ ਕੋਈ ਹੋਰ ਥੱਪੜ ਮਾਰ ਕੇ ਮਾਫੀ ਮੰਗ ਲੂਗਾ, ਇਹਦਾ ਮਤਲਬ ਕਿ ਬੱਚੇ ਕੋਈ ਵੀ ਨਾ ਧੀਆਂ ਸੇਫ ਨੇ, ਨਾ ਕਿਸੇ ਦੀਆਂ ਨੂੰਹਾਂ ਸੇਫ ਨੇ, ਨਾ ਕਿਸੇ ਦੀਆਂ ਮਾਵਾਂ ਸੇਫ ਨੇ। ਮੈਂ ਵੀ ਕਿਸੇ ਦੀ ਮਾਂ ਇੱਕ, ਮੈਂ ਗਰਾਊਂਡ ਦੇ ਵਿੱਚ ਆਪਦੇ ਬੱਚੇ ਲੈ ਕੇ ਆਉਂਦੀ ਆ। ਮੇਰਾ ਦੁਪਹਿਰ ਦਾ ਬਹੁਤ ਮਨ ਟੁੱਟਿਆ ਹੋਇਆ ਵੀ ਆਹ ਕੀ ਹੋ ਗਿਆ, ਸੇਫਟੀ ਹੈ ਹੀ ਨਹੀਂ, ਕੋਈ ਕਾਰਵਾਈ ਹੈ ਨਹੀਂ ਇੱਥੇ, ਕੋਈ ਵੀ ਕਾਰਵਾਈ ਹੈ ਨਹੀਂ, ਕੋਈ ਵੀ ਕਾਰਵਾਈ ਨਹੀਂ ਹੈਗੀ।
ਕਿਹਦੇ ਵੱਲੋਂ ਤੁਹਾਨੂੰ ਪ੍ਰੈਸ਼ਰ ਪਾਇਆ ਜਾ ਰਿਹਾ ਹੈ ਜ਼ਿਆਦਾ?
ਮੈਨੂੰ ਹਜੇ ਤੱਕ ਇਸ ਚੀਜ਼ ਦਾ ਕੁਝ ਨਹੀਂ ਪਤਾ ਲੱਗ ਰਿਹਾ। ਮੈਂ ਫੋਨ ਹੀ ਚੁੱਕਣੇ ਬੰਦ ਕਰਤੇ, ਮੈਂ ਫੋਨ ਚੁੱਕਣੇ ਬੰਦ ਕਰਤੇ। ਬਸ ਮੈਂ ਤਾਂ ਇਹ ਚਾਹੁੰਦੀ ਹਾਂ ਕਿ ਉਸ ਬੰਦੇ ਤੇ ਸਖਤ ਤੋਂ ਸਖਤ ਕਾਰਵਾਈ ਹੋਵੇ।
ਲੱਗਦਾ ਦੇਰੀ ਤੋਂ ਬਾਅਦ ਹੁਣ ਇਨਸਾਫ ਮਿਲੇਗਾ ਪੁਲਿਸ ਵੱਲੋਂ?
ਦੇਣਾ ਚਾਹੀਦਾ ਹੈ। ਨਹੀਂ ਜ਼ੁਲਮ ਵਧਣਗੇ ਬਠਿੰਡੇ ਦੇ ਵਿੱਚ। ਆਪਾਂ ਧੀਆਂ ਭੈਣਾਂ ਨੂੰ ਇਕੱਲੇ ਨਹੀਂ ਭੇਜ ਸਕਦੇ, ਸਕੂਲਾਂ 'ਚ ਵੀ ਨਹੀਂ ਭੇਜ ਸਕਦੇ। ਹੈ ਟੀਚਰ ਤੇ ਵਿਸ਼ਵਾਸ, ਉਹ ਟੀਚਰ ਨੇ ਅੱਜ ਮੇਰੇ ਥੱਪੜ ਮਾਰਿਆ, ਕੱਲ੍ਹ ਨੂੰ ਕਿਸੇ ਦੀ ਧੀ ਦੇ ਵੀ ਥੱਪੜ ਮਾਰੂਗਾ। ਇਨਸਾਫ ਹੋਣਾ ਚਾਹੀਦਾ ਹੈ। ਮੈਂ ਮੰਗ ਕਰਦੀ ਹਾਂ ਇਸ ਚੀਜ਼ ਦੀ ਕਿ ਹੋਣਾ ਚਾਹੀਦਾ ਹੈ, ਗਲਤ ਹੋਇਆ ਹੋਣਾ ਚਾਹੀਦਾ, ਇਨਸਾਫ ਮਿਲਣਾ ਚਾਹੀਦਾ। ਮੈਂ ਇਹ ਨਹੀਂ ਕਿ ਮੇਰਾ ਕੋਈ ਉਹਦੇ ਨਾਲ, ਮੈਂ ਤਾਂ ਕਹਿੰਦੀ ਹਾਂ ਜੋ ਉਹਨੇ ਥੱਪੜ ਮਾਰਿਆ ਉਹਦੀ ਉਹਨੂੰ ਸਖਤ ਤੋਂ ਸਖਤ ਜੋ ਵੀ ਕਾਰਵਾਈ ਉਹ ਤੇ ਬਣਦੀ ਹੈ ਕੀਤੀ ਜਾਣੀ ਚਾਹੀਦੀ ਹੈ।
ਫਿਲਹਾਲ ਦੋਹਾਂ ਹੀ ਧਿਰਾਂ ਨੇ ਪੁਲਿਸ ਨੂੰ ਸ਼ਿਕਾਇਤ ਦਿੱਤੀ ਹੈ। ਦੋਹਾਂ ਧਿਰਾਂ ਨੇ ਇੱਕ ਦੂਜੇ ਤੇ ਥੱਪੜ ਮਾਰਨ ਦੇ ਇਲਜ਼ਾਮ ਲਗਾਏ ਨੇ। ਪੁਲਿਸ ਦਾ ਕਹਿਣਾ ਹੈ ਕਿ ਕੈਮਰੇ ਖੰਗਾਲੇ ਜਾ ਰਹੇ ਨੇ ਤੇ ਜਾਂਚ ਕੀਤੀ ਜਾ ਰਹੀ ਹੈ।
ਸਾਡੇ ਕੋਲੇ ਕੰਪਲੇਂਟ ਆਈ ਹੈ, ਸਟੇਡੀਅਮ 'ਚ ਖੇਡਾਂ ਚੱਲ ਰਹੀਆਂ ਸੀ, ਉੱਥੇ ਕਿਤੇ ਟੀਚਰ ਦਾ ਆਪਸ ਵਿੱਚ ਹੀ ਹੋਇਆ ਤਕਰਾਰ ਲੇਡੀਜ਼ ਨਾਲ, ਉਹਨਾਂ ਦੋਨਾਂ ਨੇ ਕੰਪਲੇਂਟ ਦਿੱਤੀ ਆ। ਅਸੀਂ ਉਹਦੀ ਪੜਤਾਲ ਕਰ ਰਹੇ ਹਾਂ, ਜੋ ਵੀ ਪੜਤਾਲ ਤੋਂ ਬਾਅਦ ਕਾਰਵਾਈ ਆਊਗੀ ਅਸੀਂ ਕਰਾਂਗੇ।
ਕੀ ਮਾਮਲਾ ਕੀ ਤੁਹਾਡੇ ਕੋਲੇ ਆਇਆ ਕੀ?
ਮਾਮਲਾ ਇਹ ਹੈ, ਉਹ ਲੇਡੀਜ਼ ਉੱਥੇ ਆਏ ਸੀਗੇ ਗੇਮਾਂ ਤੇ, ਉਹ ਕਹਿੰਦੇ ਵੀ ਸਾਡੇ ਨਾਲ ਟੀਚਰ ਨੇ ਉਹ ਕੀਤੀ ਆ, ਉਹਨਾਂ ਨੇ ਕਿਹਾ ਵੀ ਸਾਡੇ ਨਾਲ ਲੇਡੀਜ਼ ਨੇ ਕੀਤੀ। ਇਹ ਹੈਗਾ, ਇਹਦੀ ਅਸੀਂ ਪੜਤਾਲ ਚੱਲ ਰਹੀ ਹੈ।
ਕੋਈ ਸੀਸੀਟੀਵੀ ਫੁਟੇਜ ਆਈ ਸਾਹਮਣੇ?
ਅਸੀਂ ਕਰ ਰਹੇ ਹਾਂ, ਪੜਤਾਲ ਕਰ ਰਹੇ ਹਾਂ ਸੀਸੀਟੀਵੀ ਕੈਮਰਾ ਦੇਖ ਕੇ।